ਇੱਥੇ ਸਪੈਸ਼ਲ ਗੱਡੀ ਅੱਜ ਗਈ ਸੀ ਪਠਾਨਕੋਟ।
ਜੀ।
ਤੇ ਉਹ ਆਉਣ ਡਈ ਸੀ ਤੇ ਇਹ ਬੰਦਾ ਲਾਈਨ ਕ੍ਰਾਸ ਕਰਨ ਲੱਗਾ ਸੀ ਤੇ ਲਾਗੇ ਰਣੀਏ ਦਾ ਬੰਦਾ ਹੈ, ਇਹ ਸ਼ਨਾਖਤ ਹੋ ਗਈ ਆ। ਇਹਦੀ ਹੁਣ ਜੋ ਕਾਰਵਾਈ ਬਣਦੀ ਆ ਉਹ ਅਸੀਂ ਕਰਦੇ ਆ।
ਤੇ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਮਤਲਬ ਹੁਣੇ ਅਜੇ ਹੋਈ ਆ, ਆਪਾਂ ਨੂੰ 5 ਵਜੇ ਦੀ।
ਤੇ ਟ੍ਰੇਨ ਕਿੱਧਰੋਂ ਕਿੱਧਰ ਨੂੰ ਜਾ ਰਹੀ?
ਇਹ ਜੀ ਆਪਣੇ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਸਪੈਸ਼ਲ ਗੱਡੀ। ਇਹਦੀ ਜੀ ਹੁਣ ਇਹਨੂੰ ਉੱਥੇ ਹਸਪਤਾਲ ਭੇਜਾਂਗੇ ਤੇ ਜੋ ਕਾਰਵਾਈ ਬਣਦੀ ਆ ਉਹ ਕਰਾਂਗੇ। ਹਾਂਜੀ।
ਉਹ ਪਤਾ ਜਾਣਕਾਰੀ ਮਿਲੀ ਹੈ ਵੀ ਕਿੱਦਾਂ ਇਹ ਥੱਲੇ ਆਇਆ?
ਅਜੇ ਤੱਕ ਕੋਈ ਨਹੀਂ ਮਿਲੀ ਅਜੇ, ਹੁਣ ਬਾਅਦ 'ਚ ਜੋ ਵੀ ਹੋਏਗੀ ਉਹ ਕਰਾਂਗੇ। ਇਹਨੂੰ ਅਜੇ ਹਸਪਤਾਲ ਭੇਜਣ ਲੱਗੇ ਆ, ਸਰਕਾਰੀ ਹਸਪਤਾਲ ਗੁਰਦਾਸਪੁਰ। ਉਹਦੇ ਵਿੱਚ
ਕਿਹੜੀ ਜਗ੍ਹਾ ਵਾਕਿਆ ਹੋਇਆ, ਕਰੀ ਦੱਸ ਦਿਓ ਫਿਰ।
ਇਹ ਰਣੀਏ ਦੇ ਹੋਇਆ ਜੀ ਲਾਗੇ, ਨਹਿਰ ਦੇ ਪੁਲ ਦੇ ਲਾਗੇ।
ਹਾਂ, ਤੇ ਕੀ ਸ਼ਨਾਖਤ ਹੋਈ, ਕੀ ਨਾਂ ਇਹਦਾ?
ਇਹਦਾ ਨਾਂ ਸੂਰਜ ਸਿੰਘ
ਸੂਰਜ ਸਿੰਘ, ਪ੍ਰਸੰਨ ਕੁਲਵੰਤ ਸਿੰਘ।
ਸਨ of Kulwant Singh,
ਨੌ ਪੜਦਾ।
ਵਾਸੀ ਕਿੱਥੋਂ ਦੇ?
ਵਾਸੀ ਰਣੀਏ ਦੇ ਜੀ।
ਰਣੀਏ ਦੇ।